ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਦੋ ਮੱਝਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਤੇ ਦੋਵੇਂ ਮੱਝਾਂ ਸੂਈਆਂ ਸਵਾਈਆਂ ਹੋਣਗੀਆਂ। ਇਹਨਾਂ ਦੋਵਾਂ ਮੱਝਾਂ ਦੀ ਡਿਟੇਲ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਮੇਰਾ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਗੱਲਬਾਤ ਵੀਰ ਨਾਲ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ, ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਵਧੀਆ ਭਾਜੀ। ਚੱਲੀ ਜਾਂਦੇ।
ਕੱਲ ਆਪਾਂ ਪਾਈ ਸੀ ਮੱਝਾਂ ਦੀ ਵੀਡੀਓ ਵੇਖੀ?
ਹਾਂਜੀ ਹਾਂਜੀ ਭਾਜੀ, ਵੇਖ ਗਿਆ ਜੀ ਮਾਲ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਆਪਣੇ ਕੋਲ ਫੇਰ ਦੋ ਮੱਝਾਂ ਨੇ। ਇੱਕ,
ਹਾਂਜੀ, ਇੱਕ ਭਾਜੀ ਨੀਲੀ ਰਾਵੀ ਜੀ ਤੇ ਪਿਓਰ।
ਹਾਂਜੀ ਹਾਂਜੀ, ਤੇ ਇੱਕ ਮੋਰਾ ਦੇ ਵਿੱਚ ਆਉਂਦੀ ਹੈ ਨਾ?
ਇਹ ਹੈਗੀ ਜੀ ਆਸਲ ਭੂਰੇ ਦੀ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਖੇਮਕਰਨ ਏਰੀਆ ਚ ਆਈ?
ਹਾਂਜੀ ਹਾਂਜੀ, ਬਾਰਡਰ ਹੈ।
ਠੀਕ ਹੈ ਜੀ। ਐਡਰੈਸ ਬੋਲ ਦੀਂ ਵੀਰ ਆਪਣਾ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ ਜੀ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਹਾਂਜੀ। ਠੀਕ ਹੈ ਜੀ।
ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ।
ਮੋਬਾਈਲ ਨੰਬਰ ਜੀ 6284441127।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ, ਸ਼ੁਰੂ ਕਰ ਲਈਏ ਆਪਾਂ ਇਸ ਨੀਲੀ ਰਾਵੀ ਮੱਝ ਤੋਂ। ਡਿਟੇਲ ਦੱਸੀਂ ਵੀਰਾਂ ਨੂੰ, ਕਿੰਨਾ ਟਾਈਮ ਇਹਨੂੰ ਸੂਈ ਨੂੰ ਹੋਇਆ, ਸੂਆ ਕਿੰਨਾ ਸੂਈ?
ਇਹ ਸੂਈ ਭਾਜੀ ਉਹਨਾਂ ਦੇ ਕਹਿਣ ਮੁਤਾਬਕ ਉਹ ਆਂਦੇ ਵੀ ਮਹੀਨੇ ਇੱਕ ਦੀ ਸੂਈ ਆ।
ਅੱਛਾ ਜੀ।
ਬਾਕੀ ਚਲੋ ਕੋਈ ਗੱਲ ਨਹੀਂ ਜੀ, ਭਾਵੇਂ ਕੋਈ ਡੇਢ ਦੀ ਵੀ ਲਾ ਲੇ, ਉਹ ਨਹੀਂ ਗੱਲ ਕੋਈ।
ਹਾਂਜੀ ਹਾਂਜੀ।
ਤੇ ਆਪਾਂ ਘਰੋਂ ਮੱਝ ਲਈ ਆ ਬੰਦਿਆਂ ਦੇ।
ਠੀਕ ਹੈ ਜੀ।
ਤੇ ਦੁੱਧ ਮੰਨ ਲਓ 8 ਕਰਕੇ ਲਈ ਆਪਾਂ, ਸਵੇਰੇ ਚੋ ਕੇ ਲਿਆਂਦੀ ਆ।
ਹਾਂਜੀ। ਠੀਕ ਹੈ ਜੀ।
ਤੇ ਬਾਕੀ ਤੁਹਾਡੇ ਸਾਹਮਣੇ ਥੋੜਾ ਨਾ ਸਾਡਾ ਅਚਾਰ ਚੂਰ ਆਪਾਂ ਹਰ ਵੀਡੀਓ ਚਾਹੁੰਦੇ ਆ।
ਹਾਂਜੀ ਹਾਂਜੀ।
ਤੇ ਮਹੀਂ ਨੇ ਆ ਗਿਆ ਨਾ ਥੋੜਾ ਪੱਠੇ ਡੱਕਾ ਨਹੀਂ ਚੁੱਕਿਆ, ਘਰ ਦਾ ਕੀਤਾ ਥੋੜਾ ਜਿਹਾ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਚਲੋ ਲੀਟਰ ਖੰਡ ਕਰ ਸਕਦੀ ਜੀ, ਕੋਈ 7 ਲਾ ਕੇ ਸੌਦਾ ਕਰ ਲਈ।
7 ਲੱਖ ਸੌਦਾ ਕਰ ਲਿਆ।
ਹਾਂਜੀ ਹਾਂਜੀ ਹਾਂਜੀ।
ਸੂਆ ਕਿੰਨਾ ਸੂਈ?
ਸੂਆ ਭਾਜੀ ਦੂਜਾ।
ਦੂਜਾ ਸੂਆ ਸੂਈ।
ਹਾਂਜੀ ਹਾਂਜੀ, ਪਿਓਰ ਦੂਜੇ ਸੂਏ।
ਦੋਸਤੋ, ਨਿਸ਼ਾਨੀਆਂ ਨੀਲੀ ਰਾਵੀ ਵਾਲੀਆਂ ਪੂਰੀਆਂ ਕਵਰ ਕਰਦੀ ਆ। ਕਰੋ ਚੈੱਕ ਇਹਦੀ ਫੇਸ ਕੁਆਲਿਟੀ। ਦੋਵੇਂ ਅੱਖਾਂ ਦੋਸਤੋ ਬਿੱਲੀਆਂ ਮਣਕੀਆਂ, ਚਾਰੇ ਖੁਰ ਵਾਈਟ, ਪੂਛ ਵਾਈਟ, ਟੇਢਾ ਕੱਟ ਦੋਸਤੋ ਚਿਹਰੇ ਦੇ। ਹਵਾਨੇ ਤੇ ਵੀ ਦੋਸਤੋ ਨਿਸ਼ਾਨੀਆਂ ਪੂਰੀਆਂ, ਕਰੋ ਚੈੱਕ ਜੀ। ਸੂਹ ਤੇ ਵੀ ਦੋਸਤੋ ਨਿਸ਼ਾਨ ਵੀ ਹੈਗਾ, ਕਰ ਲਓ ਚੈੱਕ। ਸੋਹਣੀ ਦੋਸਤੋ ਅਡਰ ਕੁਆਲਿਟੀ ਹੈ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ ਹੈ ਦੋਸਤੋ।
ਹਾਂਜੀ ਹਾਂਜੀ। ਆ ਮੈਂ ਨਾ ਚਲੋ ਰੱਜੀ ਰੁੱਜੀ ਫਿਰ ਸੋਹਣਾ ਥੋੜਾ ਮੈਂ ਨਾ ਸਾਡਾ ਅਚਾਰ ਆ ਤੇ ਪਾ ਕੇ ਖਾਧਾ ਨਹੀਂ, ਘਰ ਦਾ ਕਰਦਾ ਥੋੜਾ।
ਆਓ ਉੱਪਰ ਆਪਾਂ ਨੂੰ ਕੋਈ ਨਾ ਪਤਾ ਜੀ।
ਹਾਂਜੀ, ਉੱਥੇ ਆਪਾਂ ਪਹਾੜੇ ਤੇ ਚੋ ਕੇ ਲਿਆਂਦੀ ਆ।
ਅੱਛਾ,
ਬਾਕੀ ਇਹ ਆ ਵੀ ਤੁਹਾਨੂੰ ਪਤਾ ਹੱਥ ਲਿਆ ਮੈਂ ਦੂਜੇ ਥਾਂ ਥੋੜਾ ਦਿਹਾੜੀ ਕਰ ਵੀ ਸਕਦੀ, ਟੀਕਾ ਲੈ ਵੀ ਸਕਦੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਆ ਕੋਈ ਇੱਕ ਦੋ ਦਿਨ ਦਾ ਹੋ ਜਾਂਦਾ ਨਾ।
ਕਰ ਜਾਂਦਾ ਜੀ ਡੰਗਰਾਂ ਜੀ, ਆਪਾਂ ਇਸ ਗੱਲ ਦੀ ਨਹੀਂ ਆਂਦੇ।
ਕੱਢੀਏ ਵੀਰ ਬਾਹਰ, ਤੋਰ ਕੇ ਵਿਖਾਈਏ।
ਹਾਂਜੀ, ਲਓ ਜੀ ਕਰਦੇ।
ਬਾਕੀ ਦੋਸਤੋ ਥਣਾਂ ਥਣਾਂ ਦੀ ਕੁਆਲਿਟੀ ਜਿਹੜੀ ਆ ਬਹੁਤ ਵਧੀਆ, ਕਰੋ ਚੈੱਕ।
ਸੂਆ ਦੂਜੀ ਸੂਈ ਹੈ ਤੇ ਕੋਈ ਸੂਈ ਨੂੰ ਮਹੀਨਾ ਲਾ ਲੇ, ਕੋਈ ਵੀ ਡੇਢ ਮਹੀਨਾ ਲਾ ਲੇ, ਇੰਨੀ ਕੀ ਆ ਜੇ ਲੇਟ। ਤੇ ਬਾਕੀ ਜਿਹੜਾ ਦੋਸਤੋ ਵੀਡੀਓ ਬਣਾਉਣ ਦਾ ਟਾਈਮ ਹੈ ਦੁਪਹਿਰ ਦਾ, ਕੋਈ ਹੋਊਗਾ 2:30 3 ਵਜੇ ਦਾ।
ਸਵੇਰੇ ਭਾਜੀ ਇਹ 7, 7:30, 8 ਵਜੇ ਚੋ ਕੇ ਲਿਆਂਦੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਖੇਮਕਰਨ ਏਰੀਏ ਚ ਦੋਸਤੋ, ਬਾਰਡਰ ਏਰੀਏ ਚ ਮੱਝ ਆਈ ਹੈ।
ਹਾਂਜੀ, ਵਿਖਾ ਲਓ ਜੀ। ਬਾਕੀ ਹੈਗੀ ਠੰਡੀ ਸੀਲ ਆ ਜੀ, ਜਿੱਦਾਂ ਮਰਜ਼ੀ ਵੇਖ ਲਓ ਵੀ ਇਹਨਾਂ ਕੋਈ ਗੱਲ ਨਹੀਂ ਹੈਗੀ।
ਨਿਸ਼ਾਨੀਆਂ ਦੋਸਤੋ ਕਰ ਲਓ। ਅੱਛਾ ਜੀ। ਲਓ ਦੋਸਤੋ, ਕਰੋ ਚੈੱਕ ਜੀ।
ਹਾਂਜੀ
ਠੀਕ ਹੈ ਵੀਰ, ਲੈ ਜਾ। 8 ਲੀਟਰ ਦੁੱਧ ਵੀਰ ਕਹਿੰਦਾ ਸੀ ਤਿਆਰ ਆ, ਕੋਈ ਵੀ 7 ਲੀਟਰ ਦਾ ਕਰਕੇ ਸੌਦਾ ਕਰ ਸਕਦਾ।
ਹਾਂਜੀ ਹਾਂਜੀ, 7 ਦਾ ਕਰਕੇ ਕਰ ਲਏ।
ਬਾਕੀ ਦੋਸਤੋ ਪੂਰੀ ਬਰੀਡ ਆ, ਫੁੱਲ ਪੂਰੀ ਨੀਲੀ ਰਾਵੀ ਦੇ ਵਿੱਚ।
ਪੂਰੀ ਬਰੀਡ ਹੈ ਜੀ ਪੂਰੀ।
ਤੇ ਇਹ ਜਿਹੜੀਆਂ ਨੀਲੀ ਰਾਵੀ ਦੀਆਂ ਹੁੰਦੀਆਂ ਬਰੀਡ ਦੀਆਂ ਮੱਝਾਂ, ਇਹ ਦੁੱਧ ਵੀ ਲੰਮਾ ਸਮਾਂ ਚਵਾਉਂਦੀ ਤੇ ਦੁੱਧ ਦੂਜੀਆਂ ਮੱਝਾਂ ਨਾਲੋਂ ਵੱਧ ਕੱਢ ਦਿੰਦੀ ਹੈ।
ਮਾਲੀ ਉਹਨਾਂ ਦਾ ਆਪਦਾ ਜੀ ਨੀਲੀ ਰਾਵੀ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ, ਮਾਲੀ ਆਪਦਾ ਉਹਨਾਂ ਦਾ ਬੰਦਿਆਂ ਦਾ।
ਠੀਕ ਦੋਸਤੋ, ਇਹਦਾ ਪ੍ਰਿੰਟ ਪ੍ਰਿੰਟ ਇੱਕ ਚੈੱਕ ਕਰ ਲਓ। ਜੇ ਕਿਤੇ ਇਹੋ ਮੱਝ ਨਵਾਈ ਨੂੰ ਹੋਈ ਚੰਗਾ ਤੇਲ ਛਿੰਗਾਇਆ ਤੇ ਵਧੀਆ ਦੋਸਤੋ ਲਿਸ਼ਕ ਪੁਸ਼ਕ ਬਣ ਜਾਂਦੀ ਹੈ।
ਹਾਂਜੀ ਹਾਂਜੀ, ਪੂਰਾ ਐ ਜੀ ਵਧੀਆ। ਚਲੋ ਆਪ ਅਸੀਂ ਨਹਾਉਣ ਨੂੰ ਦਾ ਘੱਟ ਹੀ ਕਰਦੇ ਆ ਜੀ, ਆਈਆਂ ਨੇ ਚਲੋ ਭਾ ਚਾਹੀਦਾ, ਨਾਲੇ ਆਉਂਦੀਆਂ ਜਾਂਦੀਆਂ ਵਿਕਦੀਆਂ ਜਾਂਦੀਆਂ।
ਠੀਕ ਠੀਕ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਆ।
ਬਰੀਕ ਚਮੜੀ ਦੀ ਮੱਝ ਪਿਓਰ।
ਠੀਕ ਹੈ ਜੀ।
ਹਾਂਜੀ,
ਤੇ ਕੀ ਮੁੱਲ ਕਰਨਾ ਵੀਰ ਦਾ?
ਮੁੱਲ ਭਾਜੀ ਆਪਾਂ ਕੋਈ ਜ਼ਿਆਦਾ ਨਹੀਂ ਕਰਨਾ, ਆਪਾਂ ਵੀਡੀਓ ਦੇ ਵਿੱਚ ਹੀ ਕਰ ਦੇਣੀ ਛੋਟ।
ਹਾਂਜੀ ਹਾਂਜੀ ਹਾਂਜੀ
ਮੁੱਲ ਭਾਜੀ ਇਹਦਾ ਜੇ ਕੋਈ ਕਰਾਲੇ ਭਾਵੇਂ 70 ਤੇ ਭਾਵੇਂ ਕਰਾਲੇ 75, 65,000 ਰੱਖਾਂਗੇ।
ਹਾਂਜੀ ਹਾਂਜੀ।
ਹਾਂ ਨਾ ਜਿਹੜੀ ਆਪਾਂ ਨੂੰ 63,000 ਦੀ ਦਵਾਂਗੇ।
63,000।
ਹਾਂਜੀ,
63 ਚੋਂ ਕੋਈ ਹੋ ਸਕਦਾ ਮਾਣ ਤਾਣ ਕੇ ਜਾਂ ਬਿਲਕੁਲ 63?
ਕਰ ਦਾਂਗੇ ਭਾਜੀ ਮਾਣ ਤਾਣ, 1000 ਰੁਪਈਆ ਛੱਡ ਦਾਂਗੇ, ਪੂਰੇ 62,000 ਦੀ।
62,000 ਹੋ ਗਏ।
ਹਾਂਜੀ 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 ਹਾਂਜੀ,
ਆਹ ਤੇ ਗੱਲ ਹੋਈ ਨਾ, ਚਲੋ ਜਿਹੜਾ ਮੁੱਲ ਵੀਡੀਓ 'ਚ ਹੋ ਗਿਆ। ਲਓ ਦੋਸਤੋ, 62,000 ਰੁਪਈਆ ਮੁੱਲ ਵੀਰ ਨੇ ਕੀਤਾ ਇਸ ਮੱਝ ਦਾ, ਜਿਹਦੇ ਵਿੱਚੋਂ ਕੋਈ ਤੁਹਾਡਾ ਮੌਕੇ ਤੇ ਛੋਟ ਛੱਪਾ ਕੋਈ 100 ਖੰਡ ਜਿਹੜਾ ਹੋਊਗਾ।
ਹੋ ਜੂਗਾ ਜੀ ਕੋਈ ਗੱਲ।
ਤੇ ਇਹਦੇ ਨਾਲ ਇੱਕ ਬੱਧੀ ਮੱਝ ਮੋਹਰਾ ਨਸਲ ਦੇ ਵਿੱਚ ਆਉਂਦੀ ਹੈ। ਡਿਟੇਲ ਦੱਸੀ ਵੀਰ ਦੀ, ਇਹ ਕਿੰਨਾ ਸੂਆ?
ਇਹ ਭਾਈ ਦੂਜਾ ਸੂਆ ਸੂਈ ਹੈ ਝੋਟੀ, ਇਹ ਦੂਜਾ ਪਹਿਲਾ ਸੂਆ ਸੂਈ ਆ ਤੇ ਕੱਦ ਬਹੁਤ ਵੱਡਾ ਜੇ, ਸੂਈ 1.5 ਮਹੀਨੇ ਦੀ, ਮਗਰ ਕੱਟਾ ਜੀ।
ਅੱਛਾ ਜੀ। ਅੱਛਾ ਜੀ। ਅੱਛਾ, ਮਗਰ ਦੇ ਕੱਟਾ ਹੋਇਆ।
ਹਾਂਜੀ
ਅੱਛਾ, ਤੇ ਵੀਰੇ ਇਹਦੇ ਥੱਲੇ ਦੁੱਧ ਹੁਣ ਕਿੰਨਾ ਤਿਆਰ ਹੈ?
ਭਾਈ, ਦੁੱਧ ਦੇ ਥੱਲੇ ਵੀ 8 ਆ, ਕੋਈ 7 ਮੰਨ ਕੇ ਸੌਦਾ।
ਅੱਛਾ, ਦੋਵਾਂ ਥੱਲੇ ਦੁੱਧ ਬਰਾਬਰ ਦੇ ਹੈ ਨਾ।
ਹਾਂਜੀ ਹਾਂਜੀ, ਉਹ ਥੋੜਾ ਡੰਗਰ ਦੂਜੇ ਥਾਂ ਆ ਗਏ ਅਸੀਂ ਨਾ ਅਸਲ ਦੇ ਵਿੱਚ, ਚਲੋ 2-4 ਦਿਨ ਡੰਗਰ ਆਏ ਨੂੰ ਹੋਇਆ ਹੋਵੇ ਨਾ, ਫਿਰ ਡੰਗਰ ਮੱਗ ਮੁੱਕ ਜਾਂਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਔੜੇ ਆਈਆਂ ਮਈਆਂ, ਤੁਹਾਨੂੰ ਪਤਾ ਕੋਈ ਕੱਲ ਆਇਆ ਡੰਗਰਾ, ਕੱਲ ਆਈ ਆ, ਉਹ ਅੱਜ ਆਈ ਆ, ਤੇ ਤੁਹਾਨੂੰ ਪਤਾ ਡੰਗਰ ਉਸੇ ਵੇਲੇ ਨਹੀਂ ਘਰੀ ਦਿਹਾੜੀ ਘਰ ਦਾ ਵੀ ਕਰਦਾ ਹੀ ਆ।
ਆਹੋ ਜੀ, ਹਾਂ ਹਾਂ, ਠੀਕ ਠੀਕ। ਨਾਲੇ ਪਤਾ ਗੱਲ ਕੀ ਆ, ਪੱਠੇ ਪੁੱਠੇ ਦਾ ਉਪਰਾ ਹੋ ਜਾਂਦਾ ਹਨਾ ਕਈ ਵਾਰ।
ਹਾਂਜੀ ਹਾਂਜੀ, ਉਹ ਚਾਰ ਜਿਹੜਾ ਮੈਂ ਚਟਾਲਾ ਖਾਂਦੇ, ਹੁਣ ਚਾਰ ਡੰਗਰ ਨਹੀਂ ਖਾਂਦਾ ਸੀ।
ਨਹੀਂ ਖਾਂਦਾ ਹਨਾ, ਹਰੇ ਸਰੇ ਪਹੂ ਚਾਰ ਤੇ ਨਹੀਂ ਲੱਗਦਾ।
ਹਾਂਜੀ ਹਾਂਜੀ ਹਾਂਜੀ,
ਤੇ ਕੱਢੀਏ ਵੀ, ਤੋਰ ਕੇ ਦਿਖਾਈਏ ਇਹਨੂੰ। ਲਓ ਦੋਸਤੋ, ਸੂਆ ਪਹਿਲਾ ਸੂਈ ਤੇ ਡੇਢ ਮਹੀਨੇ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੇ। ਬੱਚਾ ਇਹਨੇ ਕੱਟਾ ਦਿੱਤਾ। ਪਿੱਠ ਪੁੜੇ ਦੀ ਚੌੜਾਈ ਦੋਸਤੋ, ਹਰ ਇੱਕ ਚੀਜ਼ ਤੁਸੀਂ ਮੈਂਹ ਦਾ ਕੱਦ ਕਾਠ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ। ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ ਦੀ। ਲੈ ਜਾ ਵੀਰ।
ਉਹ ਥੋੜਾ ਨਾ ਤਲਿਆਰੀ ਜੀ ਦਾ ਕਰਦੇ ਡੰਗਰ।
ਹਾਂ ਹਾਂ, ਪਹੂ ਨਾ ਘਰਾਂ ਦੇ ਵਿੱਚ ਲੋਕਾਂ ਨੇ ਸੰਗਲ ਸੁੰਗਲ ਪਾ ਕੇ ਜਾ ਕੇ ਬੱਧੇ ਹੁੰਦੇ।
ਹਾਂਜੀ ਹਾਂਜੀ,
ਅੱਛਾ ਵੀਰ, ਇਹਦਾ ਮੁੱਲ ਮੱਝ ਦਾ ਕੀ ਕਰਨਾ?
ਮੁੱਲ ਭਾਜੀ ਕਰਾਉਣ ਨੂੰ ਇਹਦਾ ਭਾਵੇਂ ਕੋਈ ਕਰਾ ਲੇ 70, ਭਾਵੇਂ 75 ਕਰਾ ਲੇ।
ਹਾਂਜੀ।
ਹਾਂ ਨਾ 65।
ਹਾਂਜੀ।
1000 ਰੁਪਿਆ ਛੋੜ ਕਰ ਦਾਂਗੇ।
64 ਹੋ ਗਈ।
ਹਾਂਜੀ, 64,000 ਦੀ।
ਠੀਕ ਹੈ ਜੀ।
ਪੂਰੇ 64,000।
ਇਹਦਾ ਮੁੱਲ 64 ਤੇ ਇਹਦਾ 62।
ਹਾਂਜੀ, ਇਹਦਾ ਮੁੱਲ 65 ਆ ਤੇ ਦੇਣੀ 64 ਦੀ ਆ।
ਠੀਕ। ਹਾਂਜੀ। 64,000 ਦੇ ਦੇਣੀ ਯਾਨੀ ਕਿ ਜਿਹੜਾ ਛੋਟ ਛੱਪਾ ਵਿੱਚ ਹੀ ਕਰਤਾ ਹੈ ਨਾ।
ਹਾਂਜੀ ਹਾਂਜੀ, ਤੇ ਜਿਹੜੀ ਉਹ ਆ ਉਹ ਬਾਹਰ ਦੀ ਆਖੀ ਆਪਾਂ।
ਹਾਂ, ਅੱਛਾ, ਬਾਹਰ ਦੀ ਆ ਗਈ।
ਚਲੋ ਕੋਈ ਭੈਣ ਭਰਾ ਕੋ ਬਣਾ ਲੇ ਆਪਦਾ ਵੀ ਜਿੰਨਾ ਜੋੜ ਬਣਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਲਓ ਦੋਸਤੋ, ਇਹਦਾ ਮੁੱਲ ਹੈਗਾ ਜੀ 65,000 ਰੁਪਇਆ ਡਿਮਾਂਡ ਰੱਖੀ ਸੀ, 64,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾ ਜਿਹੜਾ ਹਲਕਾ ਫੁਲਕਾ ਥੋੜਾ ਜ਼ਰੂਰ ਕੋ ਤੁਹਾਡਾ ਆਇਆ ਦਾ।
ਇੱਕ 26 ਬਾਨਾ ਭਾਈ ਦਊਂ ਦਾ।
ਦੋਵਾਂ ਦਾ 1,26,000 ਰੁਪਇਆ ਬਣਦਾ ਹੈ।
ਇੱਕ ਪੰਜੀ ਦੀਆਂ ਦੇ ਦਾਂਗੇ ਦੋਵੇਂ ਜੇ ਕੋਈ ਲਊ ਤੇ।
ਜੋੜਾ ਜੇ ਕੋਲ ਇੱਕ ਪੰਜੀ ਦਾ ਹੋ ਗਿਆ ਨਾ, 1000 ਰੁਪਇਆ ਹੋਰ ਮਾਨ।
ਹਾਂਜੀ ਹਾਂਜੀ ਹਾਂਜੀ, ਜੋੜੇ 'ਚ ਮਾਨਤਾ ਨੂੰ।
ਠੀਕ ਹੈ ਜੀ। ਉਹ ਦੋਸਤੋ ਦੋਵੇਂ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਕਰ ਸਕਦੇ ਜੇ।
ਬੱਚੇ ਨੂੰ ਮਰਾ ਦਿਓ ਚਾਚੀ।
ਬੱਚਾ ਦੋਸਤੋ ਆਮ ਤੁਹਾਨੂੰ ਵਿਖਾ ਦੇਣਾ ਕੱਟਾ ਇਸ ਮੱਝ ਦਾ, ਜਿਹੜੀ ਆਪਾਂ 2 ਨੰਬਰ ਤੇ ਮੱਝ ਦਿਖਾਈ ਹੈ।
ਕਟਾ ਭਾਈ ਉਹ ਆਂਦੇ ਵੀ ਯੁਵਰਾਜ ਦਾ ਸੀਮਨ ਲੱਗਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਸੀਮਨ ਦੋਸਤੋ ਚੰਗੇ ਦਾ ਵਾ ਕੱਟਾ, ਜੇ ਕੋਈ ਵੀਰ ਪਾਲ ਲਊਗਾ ਤਾਂ ਚਲੋ ਗਾਂ ਬੱਚੇ ਤਿਆਰ ਚੰਗੇ ਹੋ ਜਾਂਦੇ।
ਹਾਂਜੀ।
ਸੂਏ ਸਵਾਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ।
ਨਹੀਂ ਜੀ, ਆਪਦੀ ਚੋਕ ਤਸੱਲੀ ਕਰੋ, ਕੋਈ ਗੱਲ ਨਹੀਂ।
ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਵੀਰ ਦਾ ਹੈਗਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਅਪਲੋਡ ਕੀਤੀ ਹੈ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ ਭਾਜੀ ਹੈਗਾ ਜੀ 6284741127।
ਠੀਕ ਹੈ ਜੀ।
ਬਾਕੀ ਭਾਜੀ ਆਪਣੀ ਹੱਥ ਜੋੜ ਕੇ ਹਰ ਵੀਡੀਓ 'ਚ ਬੇਨਤੀ ਹੁੰਦੀ ਆ, ਤੇ ਹਰ ਵੀਡੀਓ 'ਚ ਬੇਨਤੀ ਫੇਰ ਬੇਨਤੀ ਆ ਵੀ ਆਪਣੀ ਵੀਡੀਓ ਸ਼ੁਰੂ ਤੋਂ ਐਂਡ ਤੱਕ ਵੇਖ ਕੇ ਜਿਹੜਾ ਡੰਗਰ ਪਸੰਦ ਆਉਂਦਾ ਫੇਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪਦੀ ਚੋ ਕੇ ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।